Sub division Dasuya, district Hoshiarpur ਦੇ ਵਿੱਚ 15 ਅਗਸਤ ਵਾਲੇ ਦਿਨ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ 'ਚ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਇਹ ਵਾਰਦਾਤ ਹੋਈ ਸੀਗੀ। ਉਸ ਨੂੰ ਬਹੁਤ ਹੀ ਸੀਰੀਅਸ ਲੈਂਦੇ ਹੋਏ ਐਸਐਸਪੀ ਸਾਹਿਬ ਨੇ ਇੱਕ ਟੀਮ ਤਿਆਰ ਕੀਤੀ ਸੀਗੀ, ਜਿਹਦੇ ਵਿੱਚ ਮੈਂ ਖੁਦ, ਡੀਐਸਪੀ ਸਾਹਿਬ, ਸੀਆਈਏ ਸਾਡੀ ਟੀਮ ਔਰ ਐਸਐਚਓ ਦਸੂਆ ਹਰਪ੍ਰੇਮ ਜੀ, ਇਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਸਾਡੀ ਟੀਮ ਨੇ ਔਰ ਜਿਹੜੇ ਸਾਡੇ ਪਹਿਲੇ ਡੀਐਸਪੀ ਸੀ ਜਗਦੀਸ਼ ਅੱਤਰੀ ਜੀ, ਇਹਨਾਂ ਸਾਰਿਆਂ ਨੇ ਮਿਹਨਤ ਕਰਦੇ ਹੋਏ ਦੋ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਦੇ ਨਾਂ ਜਸਕਰਨ ਤੇ ਦੂਸਰੇ ਨਾਂ ਸਾਹਿਲ ਹੈਗੇ ਆ। ਔਰ ਇਹਨਾਂ ਦੀ ਇੰਟਰੋਗੇਸ਼ਨ 'ਚ ਜਿਹੜਾ ਉਸ ਦਿਨ ਗੋਲਡ ਸੀਗਾ, ਜਿੰਨਾ ਵੀ ਗੋਲਡ ਸੀਗਾ, ਤੁਸੀਂ ਦੇਖ ਸਕਦੇ ਹੋ, ਸਾਰਾ ਰਿਕਵਰ ਹੋ ਗਿਆ। ਔਰ ਜਿਹੜੇ ਇਹਨਾਂ ਨੇ ਅਮਾਉਂਟ ਲਿਖਾਈ ਆ, ਉਹ ਅਮਾਉਂਟ ਹਾਲੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈਗੀ ਹੈ, ਜਿਹੜੀ 80,000 ਹੈਗੀ ਹੈ, ਕਿਉਂਕਿ ਉਹਦੇ 'ਚ ਜੋ ਬੰਦੇ ਅਸੀਂ ਫੜੇ ਆ, ਉਹ ਵੱਖ-ਵੱਖ ਸਟੇਟਮੈਂਟਾਂ ਦੇ ਰਹੇ ਆ। ਔਰ ਇਹਦੇ 'ਚ ਜਿਹੜੀ ਸਭ ਤੋਂ ਹੈਰਾਨਗੀ ਦੀ ਗੱਲ ਹੈ, ਇਹਨਾਂ ਦੇ ਨਾਲ ਹੀ ਗੱਡੀ ਦੇ ਵਿੱਚ ਇਹਨਾਂ ਦੀ ਦਰਾਣੀ ਬੈਠੀ ਸੀਗੀ, ਜਿਹੜੀ ਕਿ ਜਿਹੜੇ ਬੰਦਿਆਂ ਨੇ ਸਨੈਚ ਕਰਨਾ ਸੀਗਾ, ਉਹਨਾਂ ਨੂੰ ਜੋ ਹੁਣ ਇੰਟਰੋਗੇਸ਼ਨ ਗੱਲ ਸਾਹਮਣੇ, ਉਹਨਾਂ ਨੂੰ ਦੱਸੀ ਆਪਣੀ ਲੋਕੇਸ਼ਨ ਦੱਸ ਰਹੀ ਸੀ ਵੀ ਅਸੀਂ ਇੱਥੇ ਆ ਗਏ, ਅਸੀਂ ਬੈਂਕ ਚੋਂ ਨਿਕਲ ਆਏ ਹਾਂ, ਤੁਸੀਂ ਉੱਥੇ ਆ ਜਾਓ, ਅਸੀਂ ਆਹ ਰਸਤਾ ਲੈ ਲਿਆ ਜਿਹੜਾ ਪਿੰਡ ਨੂੰ ਜਾਣ ਵਾਲਾ। ਔਰ ਉਹਨਾਂ ਨੂੰ ਹਰ ਇੱਕ ਇੱਕ ਦੋ ਦੋ ਮਿੰਟ ਬਾਅਦ ਅਪਡੇਟ ਦੇ ਰਹੀ ਸੀਗੀ ਉਹਦੇ 'ਤੇ ਚੈਟ ਕਰਕੇ। ਔਰ ਉਹ ਮੋਸਟਲੀ ਸਾਨੂੰ ਉਮੀਦ ਹੈ ਵੀ ਮੋਬਾਈਲ 'ਚ ਕੁਛ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ। ਇਹ ਜਿਹੜੀ ਸਨੈਚ ਹੋਈ ਸੀ, ਇਹ ਪਰਿਵਾਰ ਦੇ ਇੱਕ ਮੈਂਬਰ ਨੇ ਦੂਜੇ ਆਪਣੀ ਜਠਾਣੀ ਦੇ ਗੋਲਡ ਹਥਿਆਉਣ ਲਈ ਪਲੱਸ ਪੈਸੇ ਹਥਿਆਉਣ ਲਈ ਇਹ ਵਾਰਦਾਤ ਕਰਾਈ ਸੀ, ਜਿਸ ਦੇ ਵਿੱਚ ਹਾਲੇ ਤਿੰਨ ਦੋਸ਼ੀ ਹੋਰ ਹੈਗੇ ਆ ਔਰ ਇੱਕ ਇਹ ਲੇਡੀਜ਼ ਹੈਗੀ ਆ। ਇਹਨਾਂ ਨੂੰ ਸਾਡਾ ਅਰੈਸਟ ਕਰਨਾ ਬਾਕੀ ਹੈਗਾ। ਔਰ ਸਾਡੀ ਜਿਹੜੀ ਇਹ ਵਾਰਦਾਤ ਇੱਕ ਤਰੀਕੇ ਨਾਲ ਕਾਫੀ ਪੈਨਿਕ ਹੋ ਗਏ ਸੀ ਅਸੀਂ 15 ਅਗਸਤ ਵਾਲੇ ਦਿਨ ਵੀ, ਅਤੇ ਪਰ ਉਹ ਆਪ ਹੀ ਕ੍ਰੀਏਟ ਕੀਤੀ ਹੋਈ ਵਾਰਦਾਤ ਸੀਗੀ।
ਸਰ, ਜਿਹੜੇ ਆਰੋਪੀ ਪਕੜੇ ਗਏ ਆ, ਕੀ ਇਹਨਾਂ ਦੇ ਪਹਿਲਾਂ ਕੋਈ ਹਿਸਟਰੀ ਰਹੀ ਹੈ, ਕੋਈ ਪਰਚਾ ਕੋਈ ਉਹਨਾਂ 'ਤੇ?
ਨਹੀਂ, ਨਵੇਂ ਮੁੰਡੇ ਆ ਜੀ, ਇਹ ਨਵੇਂ ਮੁੰਡੇ ਆ ਔਰ ਇਸ ਲੇਡੀਜ਼ ਨੇ ਹੀ ਇਹਨਾਂ ਨੂੰ ਇੱਕ ਤਰ੍ਹਾਂ ਨਾਲ ਤਿਆਰ ਕੀਤਾ, ਉਹਨੂੰ ਲਾਲਚ ਦੇ ਕੇ ਵੀ ਤੁਹਾਨੂੰ ਇੰਨੇ ਪੈਸੇ ਦਊਂਗੀ ਮੈਂ।
ਸਰ, ਦਰਾਣੀ ਦਾ ਨਾਂ ਕੀ ਹੈ?
ਆਹ ਲਿਖਿਆ ਜੀ, ਨਵਨੀਤ ਕੌਰ ਹੈ ਜੀ,
ਲਿਖਿਆ ਜੀ। ਸਰ, ਇੱਕ ਵਾਰੀ ਕਲੀਅਰ ਕਰ ਦਿਓ, ਕਿਹੜੇ ਪਿੰਡ ਤੋਂ ਤੇ ਕੀ ਨਾਮ ਸੀ ਇਹਨਾਂ ਦੇ?
ਨਰੈਣਗੜ੍ਹ ਤੋਂ ਹੈ ਜੀ। ਇਹਨਾਂ ਦੇ ਨਵਨੀਤ ਕੌਰ ਹੈਗਾ ਜਿਹਨੇ ਇਹ ਸਾਰੀ ਪਲੈਨਿੰਗ ਕੀਤੀ ਸੀਗੀ।
ਜੀ।
ਜਿਹੜੀ ਸਾਡੇ ਮਦਈ ਹੈਗੀ ਆ ਪੂਜਾ ਦੇਵੀ, ਇਹਦੀ ਇਹ ਦਰਾਣੀ ਲੱਗਦੀ ਹੈਗੀ, ਦਰਾਣੀ ਜਠਾਣੀ ਸੀਗੇ, ਦੋਨੋਂ ਹੀ ਗੱਡੀ 'ਚ ਸੀਗੇ। ਉਹਨਾਂ ਨੂੰ ਜਿਵੇਂ ਇਹਨਾਂ ਨੇ ਮੁੰਡਿਆਂ ਨੂੰ ਤਿਆਰ ਕੀਤਾ ਸੀ, ਇਹ ਮੁੰਡਿਆਂ ਨੇ ਅਗਾਂਹ ਆਪਣੇ ਦੋਸਤ ਬੁਲਾ ਲਏ ਸੀਗੇ, ਉਹ ਵੀ ਅਸੀਂ ਜਲਦੀ ਫੜ ਲਾਂਗੇ। ਉਹ ਆਊਟ ਆਫ ਡਿਸਟ੍ਰਿਕਟ ਹੈਗੇ ਆ ਔਰ ਜਲਦੀ ਹੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।